ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਕੁਲਡ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਗਾਂ ਵਿਕਾਊ ਹੈ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਆ ਜੀ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਅਮਰਤ ਸਿੰਘ ਆ ਵੀਰੇ।
ਪਿੰਡ?
ਪਿੰਡ ਕੁਰੜ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਆਪਣੀ ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਵੀਰੇ ਆਪਣੀ ਪੰਜਵੇਂ ਸੂਏ ਸੂਣੀ ਆ।
ਹਾਂਜੀ।
4.5 ਮਹੀਨੇ ਗੱਭਣ।
ਠੀਕ ਹੈ ਜੀ, 4.5 ਮਹੀਨੇ ਗੱਭਣ। ਦੁੱਧ ਦਿੰਦੀ ਬਈ ਹੁਣ?
ਦੁੱਧ ਹੁਣ ਵੀਰੇ ਹਟਦੀ ਆ, ਡਰਾਈ ਤੇ ਆ।
ਹਟਦੀ ਹੁਣ, ਹਟੀ ਵੀ ਹੈ ਕਿ ਹਟਦੀ ਵਾਲੇ?
ਨਹੀਂ, ਡਰਾਈ ਤੇ ਆ।
ਹੁਣ ਡਰਾਈ ਕਰਤੀ?
ਹਾਂ, ਡਰਾਈ ਕਰਤੀ।
ਵੀ ਦਿੰਦੀ ਨਹੀਂ ਹੈਗੀ ਹੁਣ?
ਨਾ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਠੀਕ ਹੈ, ਤੋਰ ਕੇ ਦਿਖਾਓਗੇ ਜੀ?
ਹਾਂਜੀ।
ਤੋਰ ਦਿਓ, ਲੰਮੀ ਤੋਰ ਦਿਓ। ਲੋ ਭਰਾ, ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ, ਤੇ ਦੇਖ ਸਕਦੇ ਹੋ। ਤੇ ਸੱਜਰ ਹੇਠਾਂ ਵੀਰੇ ਦੁੱਧ ਕਿੰਨਾ ਹੁੰਦਾ? ਮੋੜ ਲਓ।
ਸੱਜਰ ਹੇਠ 12 ਲੀਟਰ ਵੀਰੇ।
12 ਲੀਟਰ ਸੀ?
ਹੂੰ ਹੂੰ।
ਠੀਕ ਹੈ ਜੀ, 12 ਲੀਟਰ ਭਰਾ ਸੱਜਰ ਹੇਠਾਂ, ਤੇ ਚੈੱਕ ਕਰ ਸਕਦੇ ਹੋ ਲੇਵਾ ਲੂਵਾ। ਹੁਣ ਬਾਈਆਂ ਨੇ ਡਰਾਈ ਕਰਤੀ, ਠੀਕ ਹੈ ਨਾ, ਸੱਟਤੀ ਦੁੱਧੋਂ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।